ਫੇਸਬੁੱਕ ਤੇ ਇੱਕ ਗਲਤੀ ਤੇ ਸਾਰਾ ਪੇਜ ਖਤਮ। ਤਾਂ ਬਾਈ ਕੋਲੋਂ ਵੀ ਇੱਕ ਗਲਤੀ ਹੋਈ ਆ ਤੇ ਬਾਈ ਦਾ ਪੇਜ ਵੀ ਖਤਮ ਹੋ ਗਿਆ, ਗਰੋਥ ਐਟ ਰਿਸਕ ਦੇ ਵਿੱਚ ਆ ਗਿਆ। ਤੇ ਬਾਈ ਨੇ ਇੱਕ ਗਲਤੀ ਕੀਤੀ ਆ। ਗਲਤੀ ਕੋਈ ਐਵੇਂ ਵੀ ਹੈ ਨਹੀਂ, ਬਾਈ ਆਪਦੀਆਂ ਖੁਦ ਦੀਆਂ ਵੀਡੀਓ ਪਾ ਰਿਹਾ, ਕਮੇਡੀ ਵੀਡੀਓ ਪਾਉਂਦਾ ਸੀ, ਖੁਦ ਆ ਕੇ ਪਾਉਂਦਾ ਸੀ, ਕੋਈ ਕਾਪੀ ਕੰਟੈਂਟ ਨਹੀਂ ਸੀ। ਬਸ ਇੱਕ ਗਲਤੀ, ਉਹ ਵੀ ਟਾਈਟਲ ਦੇ ਵਿੱਚ ਹੋਈ ਆ ਤੇ ਟਾਈਟਲ ਦੇ ਵਿੱਚ ਗਲਤੀ ਹੋਣ ਦੇ ਨਾਲ ਆ ਸਾਰਾ ਪੇਜ ਖਤਮ ਹੋਣ ਦੀ ਕਗਾਰ ਤੇ ਆ। ਸਾਰਾ ਪੇਜ ਆ ਜਿਹੜਾ ਉਹ ਰਿਸਕ ਦੇ ਵਿੱਚ ਆ ਗਿਆ, ਕੁਆਲਿਟੀ ਵੀ ਰੈੱਡ ਦੇ ਵਿੱਚ ਹੋ ਗਈ। ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਰਿਹਾ ਗਾ। ਤਾਂ ਇਹ ਗਲਤੀ ਕਿਵੇਂ ਹੋਈ ਆ? ਬਾਈ ਦਾ ਪੇਜ ਵਧੀਆ ਚੱਲ ਰਿਹਾ ਸੀ, 33-34 ਹਜ਼ਾਰ ਦੇ ਲਗਭਗ ਬਾਈ ਦੇ ਫੋਲੋਵਰ ਹੈਗੇ ਆ ਤੇ ਬਾਈ ਅੱਜ ਆਪਾਂ ਨੂੰ ਮਿਲਣ ਆਇਆ ਗਾ। ਤਾਂ ਬਾਈ ਨੂੰ ਹੁਣ ਆਪਾਂ ਗਾਈਡੈਂਸ ਦਿੱਤੀ ਆ, ਦੱਸਿਆ ਗਾ। ਤਾਂ ਬਾਈ ਨੂੰ ਲਗਭਗ 8 ਮਹੀਨੇ ਹੋ ਗਏ, ਤਾਂ ਫੇਸਬੁੱਕ ਦੇ ਵੱਲੋਂ ਖੁਦ ਕਮਿਊਨਿਟੀ ਗਾਈਡਲਾਈਨਸ ਦੀ ਸਟ੍ਰਾਈਕ ਦਿੱਤੀ ਹੋਈ ਆ। ਤਾਂ ਇਹ ਕਿਉਂ ਹੁੰਦਾ? ਹੁੰਦਾ ਇਹ ਆ ਵੀ ਆਪਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਟਰਮ ਐਂਡ ਕੰਡੀਸ਼ਨ ਨੂੰ ਸਿਰਫ ਐਕਸੈਪਟ ਕਰ ਲੈਂਦੇ ਆ, ਉਹਨਾਂ ਨੂੰ ਪੜ੍ਹਦੇ ਨਹੀਂਗੇ। ਜੇਕਰ ਆਪਾਂ ਉਹਨਾਂ ਚੀਜ਼ਾਂ ਨੂੰ ਪੜ੍ਹਨ ਲੱਗ ਜਾਈਏ ਤੇ ਆਪਾਂ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਲੱਗ ਜੂਗਾ ਕਿ ਫੇਸਬੁੱਕ ਦੇ ਉੱਤੇ ਕੀ ਕਰਨਾ, ਕੀ ਨਹੀਂ ਕਰਨਾ। ਤੇ ਬਾਈ, ਗਲਤੀ ਕੀ ਹੋਈ ਸੀ ਆਪਾਂ ਤੋਂ? ਹੁਣ ਇਹ ਸਾਰਿਆਂ ਨੂੰ ਦੱਸ ਦਿਓ ਤੇ ਪਤਾ ਲੱਗ ਜੇ ਸਾਰਿਆਂ ਨੂੰ।
ਬਾਈ ਜੀ, ਇੱਕ ਸੀਗੀ ਧਮਕੀ ਸੀ ਇੱਕ ਤਰ੍ਹਾਂ ਦੀ, ਜਿਹੜੀ ਅਸੀਂ ਫੇਸਬੁੱਕ ਤੇ ਅਪਲੋਡ ਕਰਤੀ। ਆਪਣੇ ਪ੍ਰਾਈਮ ਮਿਨਿਸਟਰ ਨੂੰ ਕਿਸੇ ਨੇ ਦਿੱਤੀ ਸੀਗੀ ਧਮਕੀ ਤੇ ਉਹਦਾ ਟਾਈਟਲ ਜਿਹੜਾ ਸੀ ਉਹ ਵੀ ਬਕਾਇਦਾ ਤੌਰ ਤੇ ਲਿਖਤਾ ਤੇ ਹੈਸ਼ਟੈਗ ਦੇ ਵਿੱਚ ਉਹ ਸੰਬੰਧਿਤ ਇੱਕ ਜਿਹੜਾ ਗਰੁੱਪ ਸੀਗਾ ਤੇ ਇੱਕ ਗੈਂਗਸਟਰ ਗਰੁੱਪ ਸੀ, ਉਹਦਾ ਨਾਂ ਪਾਤਾ ਸੀ। ਉਦੋਂ ਬਾਅਦ 2 ਘੰਟਿਆਂ ਬਾਅਦ ਵੀਡੀਓ ਡਿਲੀਟ ਕਰਤੀ ਤੇ ਜਿਹੜਾ ਪੇਜ ਇਹ ਰਿਸਕ ਦੇ ਵਿੱਚ ਚਲਾ ਗਿਆ।
ਬਾਈ ਦੀ ਵੀਡੀਓ ਸੀ ਜਿਹੜੀ ਉਹ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਚੱਲ ਰਹੀ ਸੀ, ਆਪਦੀ ਵੀਡੀਓ ਸੀਗੀ। ਤੇ ਦੂਜੀ ਗੱਲ ਇਹ ਹੋਈ ਕਿ ਟਾਈਟਲ ਦੇ ਵਿੱਚ ਇੱਕ ਸੰਬੰਧਿਤ ਜਿਹੜਾ ਗੈਂਗਸਟਰ ਗਰੁੱਪ ਸੀ ਉਹਦਾ ਨਾਮ ਲਿਖਤਾ ਤੇ ਇੱਕ ਧਮਕੀ ਲਿਖਤੀ, ਤਾਂ ਇਹਦੇ ਕਾਰਨ ਉਹ ਫੇਸਬੁੱਕ ਟੀਮ ਦੇ ਵੱਲੋਂ ਡਿਟੈਕਟ ਹੋ ਗਿਆ। ਡਿਟੈਕਟ ਹੋਣ ਦੇ ਨਾਲ ਉਹਨਾਂ ਦੇ ਵੱਲੋਂ ਇੱਕ ਸਟ੍ਰਾਈਕ ਦਿੱਤੀ ਗਈ ਕਿ ਤੁਸੀਂ ਗੈਂਗਸਟਰ ਨੂੰ, ਕ੍ਰਿਮੀਨਲ ਨੂੰ ਪ੍ਰਮੋਟ ਕਰ ਰਹੇ ਹੋ, ਤੁਸੀਂ ਧਮਕੀਆਂ ਦੇ ਰਹੇ ਹੋ, ਤੁਸੀਂ ਕੋਈ ਐਕਸਟੋਰਸ਼ਨ ਮਨੀ ਆ ਜਿਹੜੀ ਉਹ ਮੰਗ ਰਹੇ ਹੋ। ਤਾਂ ਕਰਕੇ ਬਾਈ ਨੂੰ ਇੱਕ ਸਟ੍ਰਾਈਕ ਦਿੱਤੀ ਗਈ। ਤਾਂ ਹੁਣ ਇਹਦਾ ਹੱਲ ਕੀ ਆ? ਹੱਲ ਇਹਦਾ ਇਹੋ ਆ ਕਿ ਬਾਈ ਨੂੰ ਵੇਟ ਕਰਨੀ ਪੈਣੀ ਆ। 8 ਮਹੀਨੇ ਬਾਈ ਦੇ ਲੰਘ ਚੁੱਕੇ ਆ। 9ਵੇਂ ਮਹੀਨੇ ਬਾਈ ਦੀ ਜਿਹੜੀ ਆ ਕਮਿਊਨਿਟੀ ਗਾਈਡਲਾਈਨ ਸਟ੍ਰਾਈਕ ਆਈ ਹੈ ਜਿਹੜੀ ਉਹ remove ਹੋ ਜਾਊਗੀ ਤੇ ਕਰੀਬ ਸਾਲ ਦੇ ਬਾਅਦ ਬਾਈ ਦੀ ਕੁਆਲਿਟੀ ਆ ਜਿਹੜੀ ਉਹ ਗ੍ਰੀਨ ਹੋ ਜੂ। ਤੇ ਇੱਕ ਕੰਮ ਤੁਸੀਂ ਜ਼ਰੂਰ ਕਰਨਾ, ਬਾਈ ਦੇ ਪੇਜ ਦੇ ਵਿੱਚ ਜਾ ਕੇ ਬਾਈ ਦੇ ਵਿੱਚ ਰਿਵਿਊ ਆ, ਉੱਥੇ ਰੇਟਿੰਗ ਜ਼ਰੂਰ ਦੇ ਦਿਓ। ਉਹਦੇ ਨਾਲ ਬਾਈ ਦਾ ਹੱਲ ਆ ਜਿਹੜਾ ਉਹ ਜਲਦੀ ਹੋ ਜਾਊਗਾ, ਲਗਭਗ 1 ਮਹੀਨੇ ਦੇ ਅੰਦਰ ਅੰਦਰ ਬਾਈ ਦਾ ਉਹ ਹੱਲ ਹੋ ਜੂ। ਤਾਂ ਤੁਸੀਂ ਸਾਰਿਆਂ ਨੇ ਪੇਜ ਦੇ ਵਿੱਚ ਜਾਣਾ ਬਾਈ ਦੇ ਤੇ ਉੱਥੇ ਰਿਵਿਊ ਦੀ ਆਪਸ਼ਨ ਦਿੱਤੀ ਹੋਈ ਆ, ਉੱਥੇ ਰੇਟਿੰਗ ਜ਼ਰੂਰ ਦੇਣੀ ਆ, ਆਪਣਾ ਕਮੈਂਟ ਜ਼ਰੂਰ ਛੱਡਣਾ ਗਾ। ਤਾਂ ਇਸ ਨਾਲ ਬਾਈ ਦੀ ਜਿਹੜੀ ਹੈਲਪ ਵੀ ਹੋ ਜਾਣੀ ਆ ਤੇ ਹੋਰਾਂ ਵੀਰਾਂ ਨੂੰ ਵੀ ਇਸ ਚੀਜ਼ ਦੇ ਬਾਰੇ ਪਤਾ ਲੱਗ ਜਾਣਾ ਕਿ ਇਹ ਗਲਤੀ ਨਹੀਂ ਕਰਨੀ। ਟਾਈਟਲ ਲਿਖਣ ਵੇਲੇ ਇੱਕ ਚੰਗਾ ਟਾਈਟਲ ਲਿਖੋ, ਇੱਕ ਚੰਗੀ ਵੀਡੀਓ ਬਣਾਓ, ਕਿਸੇ ਗਰੁੱਪ ਨੂੰ, ਕਿਸੇ ਹਿੰਸਾ ਨੂੰ ਪ੍ਰਮੋਟ ਨਾ ਕਰੋ, ਕਿਉਂਕਿ ਇਹ ਜਿਹੜੀ ਆ ਫੇਸਬੁੱਕ ਦੀ ਗਾਈਡਲਾਈਨਸ ਦੇ ਅਨੁਸਾਰ ਨਹੀਂ ਹੈਗਾ। ਤਾਂ ਬਾਈ ਨੂੰ ਬਹੁਤ ਵੱਡਾ ਘਾਟਾ ਪਿਆ ਗਾ। ਘਾਟਾ ਇਸ ਕਰਕੇ ਪਿਆ ਗਾ ਕਿਉਂਕਿ ਜਿਹੜੀ ਇਨਕਮ ਹੋਣੀ ਆ ਉਹ ਵੀ ਘੱਟ ਕਰ ਦਿੰਦੀ ਆ ਫੇਸਬੁੱਕ, ਤੇ ਬਾਕੀ ਇਨਕਮ ਤਾਂ ਹੋਣੀ ਕਿੱਥੋਂ ਜਦੋਂ ਰੀਚ ਹੀ ਡਾਊਨ ਹੋ ਗਈ, ਕਿਸੇ ਕੋਲੇ ਵੀਡੀਓ ਨਹੀਂ ਜਾਣੀ। ਤਾਂ ਇਸ ਕਰਕੇ ਤੁਸੀਂ ਇਹੋ ਜਿਹੀ ਗਲਤੀ ਆ ਜਿਹੜੀ ਫੇਸਬੁੱਕ ਤੇ ਆ ਕੇ ਕਦੇ ਵੀ ਨਾ ਕਰੋ। ਤਾਂ ਬਾਈ ਨੇ ਵੀ ਇਹ ਗਲਤੀ ਕੀਤੀ ਸੀ, ਤਾਂ ਉਹਦੀ ਹੁਣ ਸਜ਼ਾ ਉਹ ਬਾਈ ਇੱਕ ਹਿਸਾਬ ਦੀ ਆਪਾਂ ਕਹਿ ਦਈਏ ਪੂਰੀ ਹੋਣ ਵਾਲੀ ਆ, ਭੁਗਤ ਚੁੱਕਿਆ। ਇਹਦਾ ਕੋਈ ਹੱਲ ਨਹੀਂ ਹੈਗਾ, ਇਹਦਾ ਹੱਲ ਸਿਰਫ ਵੇਟ ਆਗਾ।
ਵੇਟ ਹੀ ਆਪਾਂ ਨੂੰ ਕਰਨੀ ਪੈਣੀ ਆ 8-9 ਮਹੀਨੇ, ਤਾਂ ਇਸ ਤੋਂ ਬਾਅਦ ਆਪਣਾ ਪੇਜ ਆ ਜਾ ਕੇ ਜਿਹੜਾ ਉਹ ਸਹੀ ਹੋਣਾਗਾ।